ਕੀ ਹਾਲ ਨੇ ਸਾਥੀਓ? ਸਾਥੀਓ, ਅੱਜ ਮਨ ਕਰ ਰਿਹਾ ਕਿ ਤੁਹਾਡੇ ਨਾਲ ਗੱਲ ਕਰਾਂ। ਗੱਲ ਆ ਵੀ ਦੇਖੋ ਵੀ ਹੁਣ ਵੋਟਾਂ ਆ ਰਹੀਆਂ ਨੇ, ਤੁਹਾਨੂੰ ਪਤਾ ਕਿ ਵੋਟਾਂ ਦਾ ਸਮਾਂ ਚੱਲ ਰਿਹਾ। ਵੋਟਾਂ ਦੇ ਵਿਚਕਾਰ ਬਹੁਤ ਸਾਰੇ ਮੁੱਦੇ ਸਰਕਾਰਾਂ ਦਿੰਦੀਆਂ ਨੇ, ਪਰ ਆਪਾਂ ਜੇ ਲਾਈਏ ਹਿਸਾਬ ਵੀ ਆਪਣੀ ਆਜ਼ਾਦੀ ਨੂੰ ਪਝੱਤਰ ਸਾਲ ਪੂਰੇ ਹੋ ਗਏ ਨੇ, ਭਾਰਤ ਦੀ ਅਤੇ ਪਾਕਿਸਤਾਨ ਦੀ ਆਜ਼ਾਦੀ ਨੂੰ ਪਝੱਤਰ ਸਾਲ ਪੂਰੇ ਹੋ ਗਏ ਨੇ, ਅਤੇ ਪਝੱਤਰ ਸਾਲਾਂ ਬਾਅਦ ਅੱਜ ਵੀ ਅਸੀਂ ਇੱਕ ਦੂਜੇ ਤੋਂ ਦੂਰ ਹਾਂ। ਸਾਥੀਓ, ਅਸੀਂ ਦੇਖਦੇ ਹਾਂ ਕਿ ਜਦੋਂ ਆਪਾਂ ਪਾਕਿਸਤਾਨ ਦੀ ਗੱਲ ਕਰਦੇ ਹਾਂ ਤਾਂ ਪਾਕਿਸਤਾਨ ਦੇ ਵਿਚਕਾਰ ਇਕੱਲੇ ਪੰਜਾਬ ਨਹੀਂ, ਜੰਮੂ ਕਸ਼ਮੀਰ, ਰਾਜਸਥਾਨ, ਗੁਜਰਾਤ ਅਤੇ ਮਹਾਰਾਸ਼ਟਰਾ, ਇੱਥੋਂ ਦੇ ਇਲਾਕੇ ਨਾਲ ਟੱਚ ਕਰਦੇ ਨੇ ਪਾਕਿਸਤਾਨ ਦੇ। ਪਲੱਸ ਨਾਲ ਨਾਲ ਦੇ ਵਿਚਕਾਰ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਲੋਕ ਯੂਪੀ ਤੋਂ, ਬਿਹਾਰ ਤੋਂ ਪਾਕਿਸਤਾਨ ਦੇ ਵਿਚਕਾਰ ਗਏ ਨੇ। ਉਸ ਟਾਈਮ 'ਤੇ ਜੋ ਵੀ ਰੌਲੇ ਹੋਏ ਹੋਣ, bharat pakistan ਵੰਡ ਹੋਏ, ਪਰ ਸਾਡੀਆਂ ਅੱਜ ਵੀ ਬਹੁਤ ਸਾਰੀਆਂ ਯਾਦਾਂ ਪੁਰਾਣੇ ਸਮੇਂ 'ਚ ਅਸੀਂ ਪੜ੍ਹਦੇ ਹਾਂ ਤਾਂ ਉਹ ਪਾਕਿਸਤਾਨ ਨਾਲ ਜੁੜੀਆਂ ਹੋਈਆਂ ਨੇ। ਭਾਵੇਂ ਅਸੀਂ ਹੀਰ ਰਾਂਝੇ ਦੀ ਕਹਾਣੀ ਪੜ੍ਹਦੇ ਹਾਂ, ਸੱਸੀ ਪੁੰਨੂ ਦੀ ਕਹਾਣੀ ਪੜ੍ਹਦੇ ਹਾਂ, ਕਿਸ ਤਰੀਕੇ ਨਾਲ ਸੱਸੀ ਨੇ ਝਨਾਅ ਨੂੰ ਪਾਰ ਕੀਤਾ। ਵੱਡੀ ਗੱਲ ਮੈਂ ਸੋਚਦਾ ਵੀ ਆਪਣੇ ਭਾਰਤ ਦਾ ਜਿਹੜਾ ਨਾਂ ਗਾ ਇੰਡਸ, ਇੰਡੀਆ, ਉਹ ਸਿੰਧ ਨਦੀ ਤੋਂ ਆਇਆ, ਇੰਡਸ ਨਦੀ ਤੋਂ ਆਇਆ। ਅਤੇ ਅੱਜ ਆਪਣੇ ਭਾਰਤ 'ਚ ਇੰਡਸ ਨਦੀ ਹੈ ਕਿੱਥੇ ਆ? ਜੰਮੂ ਕਸ਼ਮੀਰ ਦੇ ਉੱਪਰ ਦੀ ਲੰਘ ਜਾਂਦੀ ਆ, ਪਾਕਿਸਤਾਨ 'ਚ ਵਹਿੰਦੀ ਆ। ਵੀ ਜਿਹਦਾ ਨਾਂ ਹੀ ਭਾਰਤ ਦਾ ਨਾਂ ਪਾਕਿਸਤਾਨ ਦੀ ਨਦੀ ਤੋਂ ਪੈਂਦਾ, ਅੱਜ ਉਹ ਨਦੀ ਆਪਣੇ ਭਾਰਤ ਵਿੱਚ ਹੈ ਹੀ ਨਹੀਂ। ਮੈਂ ਕਿੰਨੀਆਂ ਵੀਡੀਓਜ਼ ਦੇਖਦਾ ਜਿਹਦੇ ਵਿੱਚ ਪਾਕਿਸਤਾਨ ਤੋਂ ਜਾਂ ਭਾਰਤ ਤੋਂ ਆਏ ਜਿਹੜੇ ਲੋਕ ਨੇ, ਜੇ ਆਪਣੇ ਭਾਰਤ ਤੋਂ ਗਏ ਨੇ ਪਾਕਿਸਤਾਨ ਜਾਂ ਪਾਕਿਸਤਾਨ ਦੇ ਵਿਚਕਾਰ ਵੀਡੀਓਜ਼ ਦੇਖੀਆਂ ਨੇ, ਤਾਂ ਉਹ ਲੋਕ ਜਿਹੜੇ ਹੈਗੇ ਨੇ ਵੀ ਜੀ ਸਾਡਾ ਭਾਰਤ ਜਾਣ ਨੂੰ ਬਹੁਤ ਮਨ ਕਰਦਾ, ਸਾਡਾ ਇੰਡੀਆ ਜਾਣ ਨੂੰ ਬਹੁਤ ਮਨ ਕਰਦਾ, ਸਾਡਾ ਆਹ ਪਿੰਡ ਸੀਗਾ, ਅਸੀਂ ਇੱਥੇ ਰਹਿੰਦੇ ਸੀ, ਅਸੀਂ ਉੱਥੇ ਰਹਿੰਦੇ ਸੀ, ਸਾਡਾ ਮਨ ਕਰਦਾ। ਵੀ ਕੀ ਹੁਣ ਜਿਹੜੀ ਨਵੀਂ ਪੀੜ੍ਹੀ ਆ, ਆਪਣੀ ਨੌਜਵਾਨ ਪੀੜ੍ਹੀ ਆ, ਉਹ ਲੋਕਾਂ ਨੂੰ ਇੱਕ ਨਹੀਂ ਕਰ ਸਕਦੀ? ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਪਝੱਤਰ ਸਾਲ ਪਹਿਲਾਂ ਸਾਡੇ ਬਜ਼ੁਰਗਾਂ ਨੇ bharat pakistan ਨੂੰ ਵੱਖ ਕਰਤਾ, ਉਹਨਾਂ ਉਸ ਟਾਈਮ 'ਤੇ ਕੋਈ ਇਹੋ ਜਿਹੀਆਂ ਰੌਲੇ ਰਹੇ ਹੋਣੇ ਨੇ, ਇਹੋ ਜਿਹੀਆਂ ਕੋਈ ਦਿੱਕਤਾਂ ਰਹੀਆਂ ਹੋਣੀਆਂ ਨੇ ਜਿਹਦੇ ਕਰਕੇ bharat pakistan ਵੱਖ ਹੋ ਗਿਆ। ਕੀ ਅੱਜ ਪਝੱਤਰ ਸਾਲਾਂ ਬਾਅਦ ਅਸੀਂ ਦੁਬਾਰਾ ਇੱਕ ਨਹੀਂ ਹੋ ਸਕਦੇ? ਸਾਥੀਓ, ਕਿੰਨੀਆਂ ਮੁਸੀਬਤਾਂ ਖਤਮ ਹੋ ਜਾਣਗੀਆਂ ਜੇਕਰ ਦੁਬਾਰਾ ਤੋਂ ਭਾਰਤ ਅਤੇ ਪਾਕਿਸਤਾਨ ਦੇ ਲੋਕ ਇੱਕ ਦੇਸ਼ ਦੇ ਵਿੱਚ ਹੋ ਜਾਣ।
ਸਭ ਤੋਂ ਵੱਡੀ ਗੱਲ, ਭਾਰਤ ਵੀ ਚੀਨ ਦੇ ਨਾਲ ਦੁਸ਼ਮਣੀ ਰੱਖਦਾ ਤੇ ਪਾਕਿਸਤਾਨ ਚੀਨ ਦਾ ਦੋਸਤ ਬਣ ਰਿਹਾ। ਪਰ ਕੀ ਚੀਨੀਆਂ ਨਾਲ ਪਾਕਿਸਤਾਨ ਦਾ ਜਾਂ ਭਾਰਤ ਦਾ ਕਲਚਰ ਮੈਚ ਕਰਦਾ? ਤਾਂ ਆਨਸਰ is not, ਨਹੀਂ ਮੈਚ ਕਰਦਾ ਸਾਡਾ ਕਲਚਰ ਉਹਨਾਂ ਨਾਲ। ਪਰ ਅਸੀਂ ਚੀਨ ਦੇ ਕੋਲੇ ਜਾ ਰਹੇ ਹਾਂ, ਉਹਦਾ ਕਾਰਨ ਕੀ ਵੀ bharat pakistan ਦੁਸ਼ਮਣੀ ਹੈ। ਜੇ ਆਪਾਂ ਦੁਸ਼ਮਣੀ ਖਤਮ ਹੀ ਕਰ ਦਈਏ, ਅਸੀਂ ਦੁਬਾਰਾ ਪਹਿਲਾਂ ਵਾਂਗੂ ਇਕੱਠੇ ਹੋ ਜਾਈਏ, ਭਾਰਤ ਤੇ ਪਾਕਿਸਤਾਨ ਦੁਬਾਰਾ ਮਿਲ ਕੇ ਇੱਕ ਦੇਸ਼ ਬਣ ਜਾਣ, ਤਾਂ ਕਿੰਨੀ ਵਧੀਆ ਗੱਲ ਹੋ ਜੂ। ਸੋਚ ਕੇ ਦੇਖੋ ਇਹ ਗੱਲਬਾਤ, ਕਿੰਨੀ ਵਧੀਆ ਗੱਲ ਹੋ ਜੂਗੀ ਕਿ ਸਾਨੂੰ ਕਿੰਨੀਆਂ ਫੌਜਾਂ, ਸਾਡੇ ਫੌਜੀ ਸ਼ਹੀਦ ਹੁੰਦੇ ਨੇ, ਪਾਕਿਸਤਾਨ ਦੇ ਫੌਜੀ ਵੀ ਸ਼ਹੀਦ ਹੁੰਦੇ ਹੋਣਗੇ, ਸਾਡੇ ਉਹ ਫੌਜੀ ਸ਼ਹੀਦ ਹੋਣੋਂ ਹਟ ਜਾਣਗੇ। ਦੂਜੇ ਨੰਬਰ 'ਤੇ ਕਿੰਨੇ ਲੋਕਾਂ ਦਾ ਪਾਕਿਸਤਾਨ ਜੀ ਕਰਦਾ ਹੋਣਾ ਵੀ ਦਿੱਲੀ ਦੇ ਵਿਚਕਾਰ ਜੀ ਲਾਲ ਕਿਲ੍ਹਾ ਬਣਾਇਆ, ਦਿੱਲੀ ਦੇ ਵਿਚਕਾਰ ਜਾਂ ਆਗਰੇ ਦੇ ਵਿਚਕਾਰ ਸ਼ਾਹਜਹਾਂ ਦੁਆਰਾ ਤਾਜ ਮਹਿਲ ਬਣਾਇਆ, ਕਿੰਨੇ ਲੋਕਾਂ ਦਾ ਜੀ ਕਰਦਾ ਹੋਣਾ ਵੀ ਅਸੀਂ ਉੱਧਰਲੇ ਪਾਸੇ ਜਾਈਏ। ਕਿੰਨੇ ਲੋਕ ਆਪਣੇ ਭਾਰਤ ਵਿੱਚੋਂ ਨੇ ਵੀ ਅਸੀਂ ਸਾਡੇ ਗੁਰੂਆਂ ਦੀ ਧਰਤੀ ਹੈ ਜੀ ਉੱਧਰਲੇ ਪਾਸੇ, ਸਾਡੇ ਮਹਾਰਾਜਾ ਰਣਜੀਤ ਸਿੰਘ ਦੀ ਧਰਤੀ ਹੈ, ਜੰਮੂ ਕਸ਼ਮੀਰ ਨਾਲ ਲੱਗਦਾ, ਵੀ ਅਸੀਂ ਉੱਥੇ ਜਾਈਏ। ਕਿੰਨਾ ਟੂਰਿਜ਼ਮ ਵਧੂਗਾ, ਕਿੰਨੇ ਲੋਕ ਆਉਣਗੇ, ਕਿੰਨੀ ਇਕੋਨੋਮੀ ਸਾਡੀ ਵਧੂਗੀ। ਤਾਂ ਆਪਾਂ ਇਹ ਗੱਲਾਂ 'ਤੇ ਸੋਚ ਵਿਚਾਰ ਕਰ ਸਕਦੇ ਹਾਂ। ਸਾਥੀਓ, ਕਿੰਨਾ ਵਧੀਆ ਹੋਊਗਾ ਜੇ ਭਾਰਤ ਤੇ ਪਾਕਿਸਤਾਨ ਦੁਬਾਰਾ ਜੁੜ ਜਾਣ। ਤੁਸੀਂ ਕਹੋਗੇ ਵੀ ਇਹ ਕਿਵੇਂ ਹੋ ਸਕਦਾ, bharat pakistan ਜੁੜ ਕਿਵੇਂ ਸਕਦੇ ਨੇ? ਸਾਥੀਓ, ਜੇ ਟੁੱਟ ਸਕਦੇ ਨੇ, ਜੇ ਭਾਰਤ ਚੋਂ ਨਿਕਲ ਕੇ ਪਾਕਿਸਤਾਨ ਵੱਖਰਾ ਬਣ ਸਕਦਾ, ਤਾਂ ਭਾਰਤ ਤੇ ਪਾਕਿਸਤਾਨ ਜੁੜ ਕੇ ਭਾਰਤ ਇਕੱਠਾ ਕਿਉਂ ਨਹੀਂ ਹੋ ਸਕਦਾ? ਜਰਮਨੀ ਟੁੱਟ ਕੇ, ਤੁਹਾਨੂੰ ਪਤਾ ਹੋਣਾ, ਈਸਟ ਜਰਮਨੀ ਵੈਸਟ ਜਰਮਨੀ ਬਣਿਆ, ਪਰ ਬਾਅਦ ਜਰਮਨੀ ਇਕੱਠਾ ਵੀ ਹੋ ਗਿਆ। ਤਾਂ ਜੇ ਟੁੱਟ ਸਕਦੇ ਹਾਂ ਤਾਂ ਜੁੜ ਵੀ ਸਕਦੇ ਹਾਂ। ਸੋਚ ਕੇ ਦੇਖੋ ਵੀ ਜੇ ਜੁੜਾਂਗੇ ਤਾਂ ਅਸੀਂ ਭਾਰਤ ਤੇ ਪਾਕਿਸਤਾਨ ਦੁਨੀਆ ਦੇ ਵਿਚਕਾਰ ਸੁਪਰ ਪਾਵਰ ਬਣ ਜਾਵਾਂਗੇ। ਭਾਰਤ ਇਕੱਲਾ ਸੁਪਰ ਪਾਵਰ ਨਹੀਂ ਬਣ ਸਕਦਾ, ਪਾਕਿਸਤਾਨ ਇਕੱਲਾ ਚਾਹੁੰਦਾ ਆਪਣੇ ਦੇਸ਼ ਨੂੰ ਤਰੱਕੀ ਕਰਨਾ, ਸੁਪਰ ਪਾਵਰ ਬਣਨਾ ਨਹੀਂ ਬਣ ਸਕਦਾ। ਪਰ ਜਦੋਂ ਇਕੱਠੇ ਹੋ ਗਏ ਤਾਂ ਕਿੰਨੀ ਸਾਡੀਆਂ ਕੰਮ ਉਹ ਕਰਾਚੀ ਤੱਕ ਸਾਡਾ ਬਾਰਡਰ ਜਾਊਗਾ ਤੇ ਕਰਾਚੀ ਤੱਕ ਦੇ ਬਾਰਡਰ ਤੱਕ ਅਸੀਂ ਈਰਾਨ ਇਰਾਕ ਦੇ ਲੋਕਾਂ ਨੂੰ ਸਮਾਨ ਭੇਜ ਸਕਦੇ ਹਾਂ। ਅਸੀਂ ਦਿੱਲੀਓਂ ਚੱਲ ਕੇ ਕਿੰਨੇ ਚੰਗੇ ਤਰੀਕੇ ਨਾਲ ਕਰਾਚੀ ਦੇ ਬਾਰਡਰਾਂ 'ਤੇ ਜਾਂ ਫਿਰ ਇਸਲਾਮਾਬਾਦ ਦੇ ਬਾਰਡਰਾਂ 'ਤੇ ਸਮਾਨ ਨੂੰ ਭੇਜ ਸਕਦੇ ਹਾਂ। ਕਿੰਨੇ ਚੰਗੇ ਤਰੀਕੇ ਨਾਲ ਉਹ ਲੋਕ ਸਾਡੇ ਇੱਧਰਲੇ ਪਾਸੇ ਉਹ ਬੰਗਲਾਦੇਸ਼ ਤੱਕ ਜਾ ਸਕਦੇ ਨੇ, ਪੱਛਮੀ ਬੰਗਾਲ, ਅਰੁਣਾਚਲ ਤੱਕ ਜਾ ਸਕਦੇ ਨੇ। ਤੇ ਵੱਡੀ ਗੱਲ, ਕਿੰਨਾ ਸਾਡਾ ਖਰਚ ਹੋ ਰਿਹਾ ਫੌਜ 'ਤੇ। ਪੜ੍ਹਨਾ, ਅਸੀਂ ਕੰਪੀਟੀਸ਼ਨ ਕਰ ਰਹੇ ਹਾਂ ਫੌਜ 'ਤੇ, ਪਾਕਿਸਤਾਨ ਰੁਪਈਆ ਲਾਈ ਜਾਂਦਾ, ਆਪਾਂ ਲਾਈ ਜਾਂਦੇ ਹਾਂ। ਰੌਲਾ ਕਾਹਦਾ ਵੀ ਸਾਡੀ ਦੋਵਾਂ 'ਚ ਲੜਾਈ ਹੈ, ਉਹਦੇ ਕਰਕੇ ਰੁਪਈਆ ਲਾਈ ਜਾਂਦੇ ਹਾਂ ਆਪਾਂ। ਪਰ ਜੇਕਰ ਅਸੀਂ ਇਕੱਠੇ ਹੋ ਜਾਂਗੇ, ਸਾਡਾ ਕਿੰਨਾ ਖਰਚਾ ਫੌਜ ਦਾ, ਮਿਲਟਰੀ ਦਾ, ਇਕੋਨੋਮੀ ਦਾ ਬਚੂਗਾ bharat pakistan ਨੂੰ ਲੈ ਕੇ।
ਤੇ ਜੇਕਰ ਅਸੀਂ ਉਹੀ ਪਾਕਿਸਤਾਨੀ ਫੌਜੀ ਨੂੰ ਭਾਰਤੀ ਫੌਜ 'ਚ ਤੇ ਭਾਰਤੀ ਫੌਜੀ ਪਾਕਿਸਤਾਨੀ ਫੌਜ 'ਚ ਇਕੱਠੇ ਹੋ ਜਾਂਦੇ ਨੇ, ਤਾਂ ਦੇਖੋ ਅਸੀਂ ਦੁਨੀਆ ਦੇ ਵਿੱਚ ਕਿੰਨੇ ਵਧੀਆ ਬਣ ਸਕਦੇ ਹਾਂ। ਜੰਮੂ ਕਸ਼ਮੀਰ ਦਾ ਰੌਲਾ ਹੈ ਕੀ? ਇਹੀ ਰੌਲਾ ਵੀ ਕਸ਼ਮੀਰ ਵੰਡਤਾ। ਪੰਜਾਬ ਦਾ ਰੌਲਾ ਕੀ ਹੈ? ਵੀ ਭਾਈ ਪੰਜਾਬ ਵੰਡਤਾ। ਰਾਜਸਥਾਨ ਵੰਡਿਆ ਪਿਆ, ਗੁਜਰਾਤ ਦੇ ਇਲਾਕੇ ਵੰਡੇ ਪਏ ਨੇ। ਜੇ ਇਕੱਠੇ ਹੋ ਜਾਵਾਂਗੇ, ਰੌਲੇ ਹੀ ਖਤਮ ਆ ਹੋ ਸਰ, ਕੋਈ ਰੌਲਾ ਹੀ ਨਹੀਂ ਰਹਿਣਾ ਇਹ ਗੱਲ ਦੇ ਵਿਚਕਾਰ। ਤਾਂ ਸੋਚੋ ਇਹ ਗੱਲਾਂ ਬਾਤਾਂ ਨੂੰ। ਤਾਂ ਇੱਕ ਐਜ਼ ਅ ਭਾਰਤੀ ਹੋਣ ਦੇ ਨਾਤੇ ਮੇਰਾ ਮਨ ਕਰਦਾ ਵੀ ਜਿਹੜੀਆਂ ਪਰਿਸਥਿਤੀਆਂ 'ਚ ਅੰਗਰੇਜ਼ਾਂ ਨੇ ਭਾਰਤ ਤੇ ਪਾਕਿਸਤਾਨ 'ਚ ਵੰਡੀਆਂ ਪਾਈਆਂ, ਹੁਣ ਉਹ ਬਹੁਤ ਪੁਰਾਣੀਆਂ ਹੋ ਚੁੱਕੀਆਂ ਨੇ, ਹੁਣ ਉਹ ਗੱਲਾਂ ਬਹੁਤ ਪਿੱਛੇ ਰਹਿ ਚੁੱਕੀਆਂ ਨੇ। ਸਾਨੂੰ ਹੁਣ ਇੱਕ ਨਵੇਂ ਦੁਨੀਆ ਵੱਲ ਆਪਾਂ ਜਾ ਰਹੇ ਹਾਂ। ਪਾਕਿਸਤਾਨੀ ਭਾਈਆਂ ਨੂੰ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਆਪਣੇ ਦੇਸ਼ 'ਚ ਇੱਕ ਮੁਹਿੰਮ ਚਲਾਉਣ ਕਿ ਅਸੀਂ ਭਾਰਤ ਨਾਲ ਜਾਣਾ ਚਾਹੁੰਦੇ ਹਾਂ, ਭਾਰਤ ਵਾਲੇ ਵੀ ਇੱਕ ਮੁਹਿੰਮ ਚਲਾਉਣ ਕਿ ਅਸੀਂ ਪਾਕਿਸਤਾਨ ਨਾਲ ਜਾਣਾ ਚਾਹੁੰਦੇ ਹਾਂ, ਕਿਉਂਕਿ ਹੁਣ ਵੋਟਾਂ ਦਾ ਸਮਾਂ ਦੇਖੋ, ਬਹੁਤ ਸਾਰੇ ਮੁੱਦੇ ਵੋਟਾਂ ਦੇ ਵਿਚਕਾਰ ਹਰੇਕ ਪਾਰਟੀਆਂ ਆਪਣੇ ਆਪਣੇ ਜਾਰੀ ਕਰਦੀਆਂ ਨੇ, ਪਰ ਮੈਂ ਚਾਹੁੰਦਾ ਵੀ ਇਹ ਵੀ ਇੱਕ ਮੁੱਦਾ ਹੋਵੇ। ਦਸ ਸਾਲਾਂ ਤੋਂ ਸਾਡਾ ਪਾਕਿਸਤਾਨ ਨਾਲ ਕੋਈ ਵਪਾਰ ਨਹੀਂ ਹੋ ਰਿਹਾ। ਕਿੰਨੀ ਜ਼ਿਆਦਾ ਮੁਸ਼ਕਲਾਂ ਤੁਸੀਂ ਦੇਖੋ ਵੀ, ਸੋਚ ਕੇ ਦੇਖੋ ਵੀ ਕਿੰਨੀ ਇਕੋਨੋਮੀ ਵਧੂਗੀ ਜੇਕਰ ਅਸੀਂ ਇੱਧਰਲੇ ਪਾਸੇ ਮੌਕਾ ਸਾਰਾ ਭਾਰਤ ਦੇ ਲੋਕ ਯੂਪੀ, ਬਿਹਾਰ, ਯੂਪੀ ਦੇ ਜੇਕਰ ਸਭ ਤੋਂ ਜ਼ਿਆਦਾ ਮੁਸਲਿਮ ਭਾਈਚਾਰਾ ਰਹਿੰਦਾ, ਉਹ ਲੋਕ ਪਾਕਿਸਤਾਨ ਜਾਣ, ਕਿੰਨੇ ਖੁਸ਼ ਹੋਣਗੇ। ਸਾਡਾ ਕਿੰਨਾ ਭਾਈਚਾਰਾ ਪਾਕਿਸਤਾਨ ਦੇ ਵਿਚਕਾਰ ਬੈਠਾ। ਵੱਡੀ ਗੱਲ ਸਾਡੀ ਕਲਚਰਲ ਸਾਂਝ ਆ, ਸਾਡੇ ਉਹ ਭਾਈ ਨੇ, ਉਹ ਅਸੀਂ ਉਹਨਾਂ ਦੇ ਭਾਈ ਹਾਂ। ਜੇ ਮਿਲਾਂਗੇ ਤਾਂ ਅਸੀਂ ਕਿੰਨਾ ਵਧੀਆ ਤਰੀਕੇ ਨਾਲ ਦੋਹਾਂ ਦੇਸ਼ਾਂ ਨੂੰ ਅੱਗੇ ਲੈ ਕੇ ਜਾ ਸਕਦੇ ਹਾਂ। ਤਾਂ ਮੈਂ ਚਾਹੁੰਦਾ ਵੀ ਇੱਕ ਮੂਵਮੈਂਟ ਸਟਾਰਟ ਕੀਤੀ ਜਾਵੇ ਦੋਹਾਂ ਪਾਸੇ, ਭਾਰਤ ਵਾਲੇ ਪਾਸੇ ਵੀ ਤੇ ਪਾਕਿਸਤਾਨ ਵਾਲੇ ਪਾਸੇ ਵੀ, ਤਾਂ ਕਿ ਅਸੀਂ ਦੋਹਾਂ ਮੁਲਕਾਂ ਨੂੰ ਦੁਬਾਰਾ ਤੋਂ ਇੱਕ ਕਰ ਸਕੀਏ। ਕੋਈ ਇੰਪੋਸੀਬਲ ਨਹੀਂ ਹੈਗਾ। ਅਸੀਂ ਜੇਕਰ ਦੋਹਾਂ ਦੇਸ਼ਾਂ ਨੂੰ ਇੱਕ ਕਰ ਲਿਆ ਤਾਂ ਅਸੀਂ ਅਰਥ ਵਿਵਸਥਾ ਦੇ ਵਿਚਕਾਰ, ਦੁਨੀਆ ਦੇ ਵਿਚਕਾਰ ਝੰਡਾ ਗੱਡਾਂਗੇ। ਸਾਰੇ ਭਾਰਤ, ਸਾਰੇ ਪਾਕਿਸਤਾਨੀ ਇਕੱਠੇ ਹੋ ਕੇ ਅਸੀਂ ਦੁਨੀਆ ਨੂੰ ਜਿੱਤ ਸਕਦੇ ਹਾਂ। ਸੋ ਇਹੀ ਗੱਲ ਕਹਿੰਦਾ ਹੋਇਆ ਧੰਨਵਾਦ ਤੁਹਾਡਾ ਬਹੁਤ ਬਹੁਤ। ਤੇ ਤੁਸੀਂ ਇਹਨੂੰ ਸੋਚੋ ਵਿਚਾਰੋ, ਦੋਹੇ ਦੇਸ਼ ਸੋਚੀਏ ਵਿਚਾਰੀਏ, ਕਿਉਂਕਿ ਸਰਕਾਰਾਂ ਵੀ ਆਮ ਲੋਕਾਂ ਤੋਂ ਚੱਲਦੀਆਂ ਨੇ। ਮੈਂ ਇੱਕ ਆਮ ਲੋਕ ਹਾਂ, ਮੇਰੇ ਮਨ ਦੇ ਵਿੱਚ ਕਦੇ ਗੱਲਾਂ ਬਾਤਾਂ ਚੱਲਦੀਆਂ ਰਹਿੰਦੀਆਂ ਨੇ ਵੀ ਯਾਰ ਕਿਉਂ ਆਪਾਂ ਲੜੀ ਜਾਂਦੇ ਹਾਂ ਬਿਨਾਂ ਗੱਲ ਦੇ ਵਿੱਚ ਕਰੋ, ਬਿਨਾਂ ਗੱਲੋਂ ਲੜੀ ਜਾਂਦੇ ਹਾਂ, ਗੱਲ ਹੀ ਨਹੀਂ ਕੋਈ ਹੈਗੀ ਸਾਡੀ। ਅੰਗਰੇਜ਼ਾਂ ਨੇ ਵੰਡੀਆਂ ਪਵਾਈਆਂ, ਉਹੀ ਗੱਲ ਨੂੰ ਲੈ ਕੇ ਅਸੀਂ ਦੁਸ਼ਮਣ ਬਣੇ ਫਿਰਦੇ ਹਾਂ ਆਪਦੇ। ਹੁਣ ਉਹ ਗੱਲਾਂ ਲੰਘ ਚੁੱਕੀਆਂ ਨੇ। ਆਓ ਆਪਾਂ ਇਕੱਠੇ ਹੋਈਏ, ਇਕੱਠੇ ਹੋ ਕੇ ਦੁਨੀਆ ਦੇ ਉੱਤੇ ਰਾਜ ਕਰੀਏ। ਤਾਂ ਆਪਣੀਆਂ ਸਰਕਾਰਾਂ ਨੂੰ ਵੀ ਅਸੀਂ ਫੋਕਸ ਕਰੀਏ, ਕਿਉਂਕਿ ਸਾਡੇ ਵੋਟਾਂ ਨੇ ਭਾਰਤ ਦੇ ਵਿਚਕਾਰ, ਤੇ ਅਸੀਂ ਆਪਣੇ ਰਾਜਿਆਂ ਨੂੰ ਜਾਂ ਜਿਹੜੇ ਐਮ ਪੀਜ਼ ਖੜ੍ਹੇ ਹੋਏ ਨੇ ਉਹਨੂੰ ਪੁੱਛੀਏ ਵੀ ਭਾਈ ਤੁਸੀਂ ਭਾਰਤ ਨੂੰ ਪਾਕਿਸਤਾਨ ਨਾਲ ਕਦੋਂ ਜੋੜੋਗੇ। ਪਾਕਿਸਤਾਨ ਦੇ ਵਿਚਕਾਰ ਵੀ ਜਿਹੜੇ ਲੋਕ ਨੇ ਉਹ ਪੁੱਛਣ ਵੀ ਕਦੋਂ ਤੁਸੀਂ ਭਾਰਤ ਨੂੰ ਸਾਡੇ ਨਾਲ ਜੋੜੋਗੇ, ਤਾਂ ਕਿ ਸਾਡੇ ਜੰਮੂ ਕਸ਼ਮੀਰ ਦੇ ਲੋਕ, ਪੰਜਾਬ ਦੇ ਲੋਕ, ਰਾਜਸਥਾਨ, ਪਲੱਸ ਗੁਜਰਾਤ, ਇਹਨਾਂ ਦੇ ਜੋ ਕਲਚਰਲੀ ਸਾਂਝ ਨੇ ਉਹ ਤਾਂ ਜੁੜ ਸਕਣ, ਪਲੱਸ ਨਾਲ ਨਾਲ ਦੇ ਵਿਚਕਾਰ ਜਿਹੜਾ ਸਾਰਾ ਇਕੋਨੋਮੀ ਆ, ਇਕਨੋਮਿਕਸ ਆ, ਜਿਓਗ੍ਰਾਫੀ ਆ, ਜਿਹਦੇ ਉੱਤੇ ਵਰਲਡ ਜਾਂ ਰਾਜੇ ਕਹਿੰਦੇ ਨੇ ਜਾਂ ਦੇਸ਼ ਕਹਿੰਦੇ ਨੇ ਵੀ ਸਾਨੂੰ ਬਹੁਤ ਬੈਨੀਫਿਟ ਹੋ ਸਕਦੇ ਨੇ, ਉਹ ਵੀ ਇੱਕ ਪਲੱਸ ਪੁਆਇੰਟ ਆ ਸਾਡੇ ਲਈ। ਅਤੇ ਲੜਾਈ, ਜੇਕਰ ਅਸੀਂ ਦੁਸ਼ਮਣ ਬਣੇ ਰਹਾਂਗੇ, ਹੁਣ ਦੋ ਭਾਈ ਨੇ, ਦੋ ਭਾਈ 'ਚ ਲੜਾਈ ਹੋ ਜਾਊਗੀ ਤਾਂ ਤੁਹਾਨੂੰ ਪਤਾ ਵੀ ਕੋਈ ਅੱਗੇ ਨਹੀਂ ਵੱਧ ਸਕਦਾ। ਪਰ ਜੇਕਰ ਦੋ ਭਰਾ ਭਾਈ ਇਕੱਠੇ ਹੋ ਜਾਣਗੇ ਤਾਂ ਉਹ ਸਾਰੇ ਪਰਿਵਾਰ ਨੂੰ ਅੱਗੇ ਲਿਆਉਂਦੇ ਨੇ, ਸਾਰੇ ਪਿੰਡ 'ਚ ਉਹਦਾ ਨਾਂ ਹੁੰਦਾ। ਤਾਂ ਉਵੇਂ ਭਾਰਤ ਅਤੇ ਪਾਕਿਸਤਾਨ ਨੇ, ਭਾਵੇਂ ਅਸੀਂ ਪੁਰਾਣੇ ਸਮੇਂ ਅੱਡ ਹੋ ਗਏ, ਪਰ ਹੈ ਤਾਂ ਸਾਡੇ ਭਾਈ ਨੇ ਨਾ। ਅੱਜ ਵੀ ਸਾਡੀ ਮਾਂ ਬੋਲੀ ਪੰਜਾਬੀ ਜਿਹੜੀ ਬੋਲਦੇ ਹਾਂ, ਉੱਧਰ ਵੀ ਮਾਂ ਬੋਲੀ ਪੰਜਾਬੀ ਬੋਲਦੇ ਹਾਂ। ਕਿੰਨਾ ਜੀਅ ਕਰਦਾ ਕਿ ਅਸੀਂ ਵੀ ਲਾਹੌਰ ਦੀਆਂ ਗੱਲਾਂ ਸੁਣਦੇ ਹਾਂ, ਝੰਗ ਮੁਲਤਾਨ ਦੀਆਂ ਗੱਲਾਂ ਸੁਣਦੇ ਹਾਂ। ਅਸੀਂ ਉੱਧਰਲੇ ਪਾਸੇ ਜਾਂਦੇ ਸੀ, ਸਾਡੇ ਪੁਰਖੇ ਉੱਧਰਲੇ ਪਾਸੇ ਵਪਾਰ ਚੱਲਦਾ ਸੀ। ਅੱਜ ਪਰ ਉਹ ਉਹਨੂੰ ਬੰਦ ਕਰੀ ਬੈਠੇ ਹਾਂ ਆਪਾਂ ਬਿਨਾਂ ਗੱਲ ਦੇ ਵਿੱਚ ਕਰੋ। ਤਾਂ ਫਿਰ ਗੱਲਾਂ ਕਿ ਦੋਹਾਂ ਦੇਸ਼ਾਂ ਵਾਸਤੇ ਇੱਕ ਵਿਨ ਵਿਨ ਸਿਚੁਏਸ਼ਨ ਆ। ਜੇਕਰ ਦੋਵੇਂ ਦੇਸ਼ ਇਕੱਠੇ ਹੋ ਜਾਣ ਤਾਂ ਭਾਰਤ ਅਤੇ ਪਾਕਿਸਤਾਨ ਦੋਵੇਂ ਦੁਨੀਆ ਦੇ ਵਿਚਕਾਰ ਸੁਪਰ ਪਾਵਰ ਬਣ ਜਾਣਗੇ, ਮੇਰਾ ਇਹ ਮੰਨਣਾ। ਬਾਕੀ ਤੁਹਾਡੀ ਕੀ ਰਾਏ ਆ, ਕਿਰਪਾ ਕਰਕੇ ਤੁਸੀਂ ਵੀ ਜ਼ਰੂਰ ਕਮੈਂਟ 'ਚ ਦੱਸਿਓ। ਜੇ ਤੁਹਾਨੂੰ ਵਧੀਆ ਲੱਗੀ ਤਾਂ ਜ਼ਰੂਰ ਮੇਰੀ ਵੀਡੀਓ ਸ਼ੇਅਰ ਕਰਿਓ ਅਤੇ ਜੇਕਰ ਕੋਈ ਮਾੜੀ ਗੱਲ ਲੱਗੀ ਤਾਂ ਜ਼ਰੂਰ ਕਮੈਂਟ ਵੀ ਕਰਿਓ। ਧੰਨਵਾਦ ਜੀ।